ਬਹੁਤ ਯਾਦ ਹੈ ਖੁਸ਼ੀ ਆ ਵੀਰੇ ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਸ ਵਿੱਚ ਬਲ ਲੱਗਣਾ ਇਸ ਸਟੱਡੀ ਵੀ ਕੀਤੀ ਐ ਆਪਦੇ ਸਰੀਰ ਵੀ ਫਿਟ ਰੱਖਿਆ ਸਾਰਾ ਕੁਝ ਵਧੀਆ ਕੀਤਾ ਜੌਬ ਮਿਲਿਆ ਵੀਰੇ ਖੁਸ਼ੀ ਬਹੁਤ ਹੈ ਬਹੁਤ ਹੱਦੋਂ ਵੱਧ ਖੁਸ਼ੀ ਆ ਜੀ ਸਾਡੇ ਬੱਚੇ ਨੇ ਜਾ ਕੇ ਉਸੇ ਕੈਨੇਡਾ ਦੇ ਵਿੱਚ ਪੁਲਸ ਭਰਤੀ ਹੋਇਆ ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ ਚੰਗੀਆਂ ਸਿਹਤ ਦੇਣ ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ ਸਾਡੇ ਬੱਚੇ ਬਾਹਰ ਨਾ ਗਿਆਣ ਇਹ ਨਾਮਾਈ ਤੁਹਾਡਾ ਹਰਵੰਸ ਕਾ ਰੈਕ੍ਰੀ ਅ ਕੋਲਜੀ ਤੁਹਾਡੇ ਬੇਟੇ ਨੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਬੇਜਰਪੁਰ ਦਾ ਤੇ ਪੰਜਾਬ ਦਾ ਕੀ ਕਹਿਣਾ ਚਾਹੁੰਦੇ ਹੋ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਸ ਵਿੱਚ ਬਲ ਲੱਗਣਾ ਹੈ ਬਸ ਉਹਰੇ ਵਧੀਆ ਪੜਦਾ ਸੀ ਖੇਡਦਾ ਵੀ ਸੀ ਬਹੁਤ ਵਧੀਆ ਸੀ ਉਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟੱਡੀ ਵੀ ਕੀਤੀ ਹੈ ਆਪ ਦਾ ਸਰੀਰ ਵੀ ਫਿੱਟ ਰੱਖਿਆ ਸਾਰਾ ਕੁਝ ਵਧੀਆ ਕੀਤਾ ਜੋ ਮਿਲਿਆ ਵੀ ਰੱਖੂ ਸ਼ੇ ਬਹੁਤ ਹੈ ਪਰ ਜਿਹੜਾ ਆਪਣਾ ਮਾਪਿਓ ਦਾ ਬੱਚੇ ਨਾਲੋਂ ਗਾਇਬ ਪੈ ਜਾਂਦਾ ਔਖਾ ਬਹੁਤ ਜਾਦੀ ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਜਿਹੜੀ ਖੁਸ਼ੀ ਤੇ ਹੋਰ ਵੀ ਜ਼ਿਆਦਾ ਹਸਾਵਾ ਤੁਹਾਡੇ ਆਉਣਾ ਸੀ ਮਿਲ ਜਾਣੀ ਸੀ ਵੀਰੇ ਉਹਨੇ ਉਹਨੇ ਯੂਨੀਵਰਸਿਟੀ ਟ੍ਰਾਇਲ ਦਿੱਤੇ ਤੇ ਉਰੇ ਬਸ ਉਹ ਨੂਰੇ ਵਾਲੀਆਂ ਸਰਕਾਰਾਂ ਦਾ ਪਤਾ ਹੈ ਉਰੇ ਦੂਸਰਾ ਬੱਚਾ ਰੱਖ ਲਿਆ ਇਹ ਉਹ ਕਰਤਾ ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ ਨਹੀਂ ਹੋਤਾ ਜਾਂਦਾ ਨਹੀਂ ਸੀ ਖੁਸ਼ੀ ਨਹੀਂ ਉਹ ਉਰੇ ਕਰ ਲੈਂਦਾ ਬਹੁਤ ਕੁਝ ਕਰ ਲੈਂਦਾ ਉਰੇ ਉਹ ਸਾਨੂੰ ਮਾਨਵੀਤੀ ਬਚਪਨ ਤੋਂ ਹੀ ਉਹ ਛੋਟਾ ਹੁੰਦਾ ਪੂਰਾ ਫਿਰ 2000 ਜਦੋਂ 7 ਚ ਵਰਡ ਕੱਪ ਚੱਲਿਆ ਉਦੋਂ ਉਹਨੂੰ ਬਹੁਤ ਖੁਸ਼ੀ ᱛੀ ਵੀ ਮੈਂ ਖੇਡਿਆ ਛੋਟਾ ਜਾਂ ਹੁੰਦਾ ਸੀ ਉਦੋਂ ਉਹ ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ ਸੰਸਪੂਰੀ ਉਹ ਸਾਡੇ ਰਿਸ਼ਤੇਦਾਰ ਸੀ ਉਹਨਾਂ ਕੋਲੇ ਜਾਂਦਾ ਖੇਡਦਾ ਬਹੁਤ ਵਧੀਆ ਕਰਦਾ ᱛੀ ਮਿਹਨਤ ਬਹੁਤ ਕੀਤੇ ਵੀਰੇ ਉਰੋ ਭੱਟੀ ਆਲ ਤੱਕਰ ਗੁਰੂ ਘਰ ਤੱਕਰ ਭੱਜਣ ਜਾਂਦਾ ᱛੀ ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰੇ ਹੁਣ ਵੀ ਉਹਨੇ ਜਿਹੜੀ ਇਹ ਜੁਆਇਨਿੰਗ ਲਈ ਆ ਪੁਲਿਸ ਚ ਬਹੁਤ ਜ਼ਿਆਦਾ ਸਟਰਗਲ ਕਰੇ ਪਰ ਉਹਨੂੰ ਵੀ ਮੇਰਾ ਮੁੰਡਾ ਕੁਛ ਬਣੇ ਜਦੋਂ ਰੋ ਗਿਆ ਮੈਂ ਉਹ ਕਹਿ ਕੇ ਭੇਜਿਆ ਸੀ ਵੀ ਪੁੱਤ ਤੈਨੂੰ ਕੱਲ ਤੱਕ ਮਚਣਾ ਪਈ ਜੀ ਵੀ ਉਧਰ ਜਾ ਕੇ ਬਸ ਤੂੰ ਸਾਡਾ ਮਾਂ ਪਿਓ ਦਾ ਨਾਮ ਰੋਸ਼ਨ ਕਰੀ ਖੁਸ਼ੀ ਹੈ ਬਹੁਤ ਜਾਂਦੀ ਪਰ ਜਿਹੜਾ ਸਾਡਾ ਮਾਂ ਪਿਓ ਦਾ ਬੱਚਿਆਂ ਦਾ ਗੈਪ ਪੈ ਜਾਂਦਾ ਉਹ ਵੀ ਦਿਨ ਬਹੁਤ ਔਖੇ ਨੇ ਕੱਢਣੇ ਜਿਵੇਂ ਬੱਚਿਆਂ ਨੂੰ ਮਜਬੂਰੀ ਬਣ ਜਾਂਦੀ ਹੈ ਬਾਹਰ ਭੇਜਣਾ ਅੱਜ ਖੁਸ਼ੀ ਦਾ ਦਿਨ ਹੈ ਮਤਲਬ ਕਿ ਕਿੰਤਾ ਦਿਲ ਨੂੰ ਕਿੰਤਾ ਲੱਗ ਰਿਹਾ ਕਿਉਂਕਿ ਜੇਕਰ ਤੁਹਾਡੇ ਕੋਲੇ ਹੁੰਦਾ ਇੱਥੇ ਉਹਨੂੰ ਨੌਕਰੀ ਮਿਲੀ ਹੁੰਦੀ ਮਾਂ ਉਹਨੂੰ ਆਪਣੇ ਸੀਨੇ ਨਾਲ ਲਾਉਂਦੀ ਹੈ ਕਿੰਤਾ ਮਹਿਸੂਸ ਹੋਵੇ ਬਹੁਤ ਵੀ ਰਿਹਾ ਉਹ ਲੱਗਦਾ ਓੱਖਾ ਤਾਂ ਬਹੁਤ ਲੱਗਦਾ ਛੋਟਾ ਸੀ ਬੇਟੀਆਂ ਨੇ ਆ ਦੋ ਬੇਟੀਆਂ ਤੋਂ ਛੋਟਾ ਸੀ ਮਸਾ ਹੋਇਆ ਸੀ ਭੱਜਾ ਵੀ ਮਸਾ ਸੀ 6 ਸਾਲ ਹੋ ਗਏ ਜੀ ਨਹੀਂ ਲੱਗਦਾ ਪਰ ਭੇਜ ਕੇ ਬਸ ਫਿਰ ਹੁਣ ਸਰਕਾਰਾਂ ਦਾ ਉਸ ਆਪਦਾ ਉਦੋਂ ਇਹ ਹੋ ਗਿਆ ਵੀਰੇ ਬੱਚਿਆਂ ਨੂੰ ਦੇਖ ਦੇ ਸਾਨੂੰ ਐਂ ਤੇ ਵੀ ਬਾਹਰ ਪਤਾ ਨਹੀਂ ਕੀ ਐ ਚਲੋ ਉਧਰ ਦੀ ਸਰਕਾਰ ਨੇ ਧਰਤੀ ਤੇ ਵੀ ਉਹਨੇ ਬਹੁਤ ਕੁਝ ਬਣਾਇਆ ਖੱਟਿਆ ਉਹ ਉਧਰ ਜਾ ਕੇ ਵੀ ਬਹੁਤ ਕੁਝ ਬਣਾਇਆ ਪਰ ਫੇਰ ਵੀ ਜਿਹੜਾ ਹੂਰੇ ਸਾਡੇ ਕੋਲੇ ਹੁੰਦਾ ਜਿਆਦਾ ਖੁਸ਼ੀ ਹੁੰਦੀ ਹਾਂ ਸੱਸੀ ਗਾਲ ਜੀ ਮੈਂ ਕੁਲਜੀਤ ਸਿੰਘ ਦੀ ਵੱਡੀ ਸਿਸਟਰ ਐ ਹਾਂ ਬਹੁਤ ਖੁਸ਼ੀ ਦੀ ਗੱਲ ਐ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉਧਰ ਜਾ ਕੇ ਨੌਕਰੀ ਹਾਸਲ ਕੀਤੀ ਐ ਜੀ ਬਟ ਜੇ ਉਹ ਇਹੀ ਜੋਬ ਇਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇ ਇਧਰ ਪੰਜਾਬ ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ ਬਟ ਅਸੀਂ ਅੱਜ ਵੀ ਉਥੇ ਪ੍ਰਾਊਡ ਫੀਲ ਕਰਦੇ ਆਂ ਕਿਉਂ ਨਹੀਂ ਮਤਲਬ ਉਧਰ ਜਾ ਕੇ ਉਸ ਬਾਹਰਲੀ ਧਰਤੀ ਤੇ ਜਾ ਕੇ ਇੰਨੀ ਸਟ੍ਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ ਅੱਜ ਖੁਸ਼ੀ ਦੇ ਦਿਨ ਨੂੰ ਮਿਸ ਕਰ ਰਹੇ ਹਾਂ ਹਾਂਜੀ ਬਹੁਤ ਜ਼ਿਆਦਾ ਮਿਸ ਕਰ ਰਹੇ ਆਂ ਜੀ ਕਿਉਂਕਿ ਸਾਡ ਤੋਂ ਛੋਟਾ ਹੀ ਦੋਨਾਂ ਤੋਂ ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਜੀ ਅੱਜ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਆਂ ਬਟ ਅਸੀਂ ਪ੍ਰਾਊਡ ਬਹੁਤ ਜ਼ਿਆਦਾ ਫੀਲ ਕਰਦੇ ਆ ਜੀ ਹਾਂਜੀ ਕਿਹਦਾ ਪਿੰਡ ਸੀ ਅੱਜ ਹਾਂਜੀ ਕੀ ਨਾਮ ਹੈ ਤੁਹਾਡਾ ਦਰਸ਼ਕ ਜੀ ਸਾਫ ਕਸਪੰਜਾ ਕਿਹੜਾ ਪਿੰਡ ਹੈ ਜੀ ਬਜਲਪੁਰ ਜੀ ਦਸਨ ਸਿੰਘ ਜੀ ਤੁਹਾਡਾ ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਫੌਸੇ ਦੇ ਵਿੱਚ ਜੁਆਇਨ ਕੀਤਾ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਬਹੁਤ ਹੱਦੋਂ ਵੱਧ ਖੁਸ਼ੀ ਆ ਜੀ ਸਾਡੇ ਬੱਚੇ ਨੇ ਜਾ ਕੇ ਉਸ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ ਪਰ ਆ ਸਾਨੂੰ ਇੱਕੋ ਵੇਲੇ ਦਾ ਬੜਾ ਮਸਹੂਰਸ ਆਇਆ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ ਜੀ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ ਚੰਗੀਆਂ ਸਿਹਤ ਦੇਣ ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ ਸਾਡੇ ਬੱਚੇ ਬਾਹਰ ਨਾ ਜਾਣ ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਣੇ ਕੋਲੇ ਰੱਖੀਏ ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ ਤੁਹਾਡੇ ਕੱਲਾ ਕੱਲਾ ਬੇਟਾ ਸੀ ਅੱਜ ਬਾਹਰ ਮਤਲਬ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ ਕਿਵੇਂ ਲੱਗਦਾ ਤੁਹਾਨੂੰ ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ ਬੜੀ ਖੁਸ਼ੀ ਹੈ ਪਰ ਸਾਨੂੰ ਇੰਨਾ ਕਹਿ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਣੇ ਦੇਸ਼ 'ਚ ਰਹਿ ਕੇ ਆਪਣੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ ਉਰੇ ਮਲਾਜ ਹੁੰਦਾ ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਪਰ ਅੱਜ ਫੇਰ ਵੀ ਸਾਨੂੰ ਮਸਹੂਰ ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ ਸੀ ਉਰੇ ਖੁਸ਼ੀ ਬਿਨਾਰੇ ਕਿੱਥੇ ਜੇ ਉਰੇ ਵਾਲੀ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੀ ਈ ਨਾਮ ਹੈ ਤੁਹਾਡਾ ਸਤਗੁਰ ਸਿੰਘ ਜੀ ਕਿਹੜਾ ਪਿੰਡ ਹੈ ਜੀ ਵਿਜਲਪੁਰਾ ਜੀ ਸਤਗੁਰ ਜੀ ਤੁਹਾਡੇ ਪਿੰਡ ਦੇ ਬੱਚੇ ਖੁਵਜੀਤ ਸਿੰਘ ਨੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਹੈ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ ਕੀ ਕਿੰਨੀ ਖੁਸ਼ੀ ਆ ਪਿੰਡ ਵਾਸੀ ਬਹੁਤ ਬੜੀ ਖੁਸ਼ੀ ਆ ਜੀ ਸਾਡੇ ਪਿੰਡ ਦਾ ਨਾਮ ਉੱਚਾ ਹੋਇਆ ਤੇ ਖਾਸ ਕਰਕੇ ਸਰਦਾਰ ਦਰਸ਼ਨ ਸਿੰਘ ਵੀ ਵਧਾਈ ਦੇ ਪਾਤਰ ਨੇ ਮਾਤਾ ਤੇ ਉਹਨਾਂ ਨੇ ਸਭ ਤੋਂ ਵੱਡੇ ਟੀਚਰ ਪਹਿਲਾ ਮਾਪਿਓ ਹੁੰਦੇ ਨੇ ਬੱਚੇ ਦੇ ਠੀਕ ਹੈ ਜੀ ਬਹੁਤ ਵਧੀਆ ਖੁਸ਼ੀ ਆ ਜੀ ਬੱਚੇ ਨੇ ਜਾ ਕੇ ਉਹਦਾ ਤਰੱਕੀ ਕੀਤੀ ਹੈ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਵੀ ਥੋੜਾ ਜਿਹਾ ਇੱਕ ਫੀਲ ਹੈ ਜਿਵੇਂ ਹੁਣ ਮਾਪਿਓ ਦੱਸਦੇ ਨੇ ਸਾਰੇ ਆਪਾਂ ਇਹ ਫੀਲ ਕਰਦੇ ਆ ਵੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ ਸਾਡਾ ਬੱਚਾ ਉਰੀ ਰਹਿ ਕੇ ਤਰੱਕੀ ਕਰਦਾ ਉਹ ਜ਼ਿਆਦਾ ਵਧੀਆ ਸੀ ਇਹ ਇਹੀ ਫੀਲ ਹੈ ਜੀ ਹੋਰ ਤਾਂ ਬੱਚੇ ਨੇ ਵਧੀਆ ਤਰੱਕੀ ਕੀਤੀ ਹੈ ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ ਬਹੁਤ ਬਹੁਤ ਚੰਗੀ ਗੱਲ ਹੈ ਜੀ ਜੀ ਨਾਮ aí ਤੁਹਾਡਾ ਜਰਨੈਲ ਸਿੰਘ ਜੀ ਜਰਨੈਲ ਸਿੰਘ ਜੀ ਤੁਹਾਡੇ ਭਾਂਜੇ ਨੇ ਕੈਨੇਡਾ ਦੇ ਵਿੱਚ ਵੱਡਾ ਨਾਮ ਬਣਾਇਆ ਪੰਜਾਬ ਦਾ ਆਪਣੇ ਪਿੰਡ ਦਾ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਅੱਜ ਪਰਿਵਾਰ ਖੁਸ਼ੀ ਮਨਾ ਰਿਹਾ ਸੀ ਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆਵੇ ਜੇ ਕਿਤੇ ਸਰਕਾਰਾਂ ਇੱਥੇ ਉਹਨਾਂ ਕੋਈ ਇਸ ਤਰ੍ਹਾਂ ਦੇ ਜੋਬ ਦਿੰਦੀਆਂ ਤਾਂ ਉਹ ਜਾਦਾ ਖੁਸ਼ੀ ਸੀ ਬੱਚਾ ਘਰ ਰਹਿੰਦਾ ਹਰ ਇੱਕ ਬੱਚਾ ਲਾ ਲਓ ਤੁਸੀਂ ਇੱਥੇ 20 30 ਲੱਖ ਰੁਪਈਆ ਲਾ ਕੇ ਬਾਹਰਲੇ ਦੇਸਾਂ ਨੂੰ ਜਾ ਰਿਹਾ ਹੈ ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆ ਆ ਰਹੀਆਂ ਨੇ ਕੰਮ ਕਰਨ ਨੂੰ ਪਰ ਫਿਰ ਵੀ ਬੱਚੇ ਕਰ ਰਹੇ ਨੇ ਜਿਵੇਂ ਇੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ ਹੈ ਇਹ ਇੱਥੇ ਹੀ ਰਹਿੰਦਾ ਸਰਕਾਰਾਂ ਜੇ ਇਹਨਾਂ ਨੂੰ ਇੱਥੇ ਉਹ ਕਰਦੀਆਂ ਪੈਸਾ ਵੀ ਉਰੇ ਰਹਿੰਦਾ ਬੱਚੇ ਵੀ ਉਰੇ ਰਹਿੰਦੇ ਸਾਡਾ ਸਾਰਾ ਕ੍ਰੀਮ ਹੈ ਜਿਹੜੇ ਮਤਲਬ ਬੱਚਿਆਂ ਨੇ ਜਿਹਨਾਂ ਦਾ ਕੁਝ ਬ ਉਹ ਬੱਚੇ ਸਾਰੇ ਉਧਰ ਜਾ ਰਹੇ ਨੇ ਪੰਜਾਬ ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ ਰੁਕ ਜਾਊਗਾ ਕਿੱਥੋਂ ਚੱਲੂਗਾ ਕਾਰੋਬਾਰ ਕਿੱਥੋਂ ਇੰਜੀਨੀਅਰ ਕਿੱਥੋਂ ਕੀ ਕੁਸਾਊਗਾ